ਲਓ ਵੀ ਮਿੱਤਰੋ, ਅੱਜ ਤਾਂ ਅਜੂਬਾ ਹੀ ਲਿਆਤਾ ਤੁਹਾਡੇ ਸਾਹਮਣੇ। ਆਪਣੇ ਵਾਲਾ ਡਾਇਮੰਡ ਦਾ ਬੱਚਾ, ਉਮਰ ਵੀ ਛੋਟੀ ਹੈ ਤੇ ਕੱਦ ਕੁੱਦ ਪੂਰਾ ਚੰਗਾ ਤੇ ਸਿਵਕੇ ਦਾ ਦਾਣਾ ਨਹੀਂ। ਸਾਰੀ ਡਿਟੇਲ ਦਵਾਂਗੇ, ਵਿਕਾਊ ਆ ਮਿੱਤਰੋ, ਜੋੜਾ ਵੀ ਦੇ ਦੇਣਗੇ ਬਾਈ ਹੁਣੇ ਤੇ ਕੱਲਾ ਬੱਚਾ ਵੀ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਭਰਾ ਆਪਣੇ ਨਾਲ Baba Jita Stud Farm YouTube channel ਤੇ ਜੁੜੇ ਆ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਮਿੱਤਰੋ, ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਇਆ, ਤੇ ਅੱਜ ਵਾਲਾ ਜਾਨਵਰ ਤਾਂ ਚਿੱਬ ਕੱਢ ਹੀ ਆ, ਸਿਰੇ ਵਾਲੀ ਗੱਲਬਾਤ ਹੀ ਆ, ਬਸ਼ੇਰਾ ਡਾਇਮੰਡ ਦਾ। ਜਿਹੜੇ ਭਰਾ ਡਾਇਮੰਡ ਨੂੰ ਜਾਣਦੇ ਉਹਨਾਂ ਨੂੰ ਤਾਂ ਪਤਾ ਹੀ ਡਾਇਮੰਡ ਇਹੋ ਜਿਹੇ ਕੂਕੇ ਹੀ ਲਾਉਂਦਾ ਤੇ ਚੰਬੀਆਂ ਘੋੜੀਆਂ ਤੇ ਵੀ ਸਿਰੇ ਤੋਂ ਸਿਰਾ ਬੱਚਾ ਦੇ ਜਾਂਦਾ। ਦੇਖ ਸਕਦੇ ਹੋ ਤੇ ਕੀ ਖੜਨੀ ਬੱਚੇ ਦੀ, ਕੀ ਕੰਨ, ਹਿੱਕ, ਬਾਡੀ, ਧੌਣ ਧੁੰਨ ਸਾਰਾ ਮਾਰਵਾੜੀ ਕਰੈਕਟਰ ਹੀ ਸੂੰਦਾ ਜਿੰਨਾ ਸੂੰਦਾ। ਘੋੜੀ ਜਿਹੋ ਜਿਹੀ ਮਰਜ਼ੀ ਹੋਵੇ, ਕੰਨ ਕੰਡੀਸ਼ਨ, ਮੂੰਹ ਮੁਹਾਂਦਰਾ, ਪਿੱਠ, ਹਿੱਕ, ਗਰਦਨ ਸਾਰੀ ਉਹਨੇ ਆਪਦੇ ਤੇ ਲੈ ਜਾਣੀ। ਤੇ ਹਜੇ ਬੱਚੇ ਦੀ ਉਮਰ ਵੀ ਬਹੁਤ ਛੋਟੀ ਹੈ, ਚੌਕੜੀ ਦੰਦੀ ਚੋਂ ਆ, ਸਾਰੀ ਜਨਮ ਤੋਂ ਲੈ ਕੇ ਮਾਲਕਾਂ ਕੋਲ ਫੋਟੋ ਵੀਡੀਓ ਪਈ ਆ। ਜੋੜਾ ਵਿਕਾਊ ਆ। ਕੀ ਡਿਟੇਲ ਆ, ਕਿੰਨੀ ਬੱਚੇ ਦੀ ਉਮਰ ਆ, ਕਿੰਨੀ ਘੋੜੀ ਦੀ ਉਮਰ ਆ, ਘੋੜੀ ਦੁਬਾਰਾ ਗੱਭਣ ਆ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਲਾਸਟ ਤਾਈਂ ਜੁੜੇ ਰਹੋ ਤੇ ਨੰਬਰ ਦਿੱਤੇ ਲਾਸਟ ਤੇ, ਡਿਟੇਲ ਕੋਈ ਰਹਿ ਗਈ ਤਾਂ ਉਹ ਬਾਈ ਹੁਣਾਂ ਤੋਂ ਪੁੱਛ ਲਿਓ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਸਾਰੀ ਡਿਟੇਲ। ਦੋਸਤੋ, ਬੱਚਾ ਦੇਖੋ ਪਹਿਲਾਂ ਤਾਂ ਪਾਉਂਦਾ ਨਾ ਜਿਵੇਂ ਨਾਗ ਦੀ ਨਾਗ ਫਣ ਚੱਕਦਾ ਹੁੰਦਾ, ਧੌਣ ਚੱਕ ਕੇ ਧੌਣ ਧੌਣ ਤਾਂ ਬਾਹਲੀ ਜ਼ਿਆਦਾ ਚੰਗੀ ਆ। ਪਹਿਲਾਂ ਆਪਾਂ ਉਮਰ ਦੀ ਗੱਲ ਕਰੀਏ ਤਾਂ ਸਾਢੇ ਤਿੰਨ ਮਹੀਨੇ ਹੋਇਆ ਮਿੱਤਰੋ, ਤੇਰਾਂ ਜੂਨ ਨੂੰ ਜਾ ਕੇ ਚਾਰ ਮਹੀਨਿਆਂ ਦਾ ਹੋਣਾ, ਤੇਰਾਂ ਫਰਵਰੀ ਦਾ ਬੱਚੇ ਦਾ ਜਨਮ ਆ, ਤੇਰਾਂ ਫਰਵਰੀ ਦੋ ਹਜ਼ਾਰ ਤੇਈ। ਮਾਲਕਾਂ ਕੋਲ ਸਾਰੀ ਫੋਟੋ ਵੀਡੀਓ ਪਈ ਆ, ਚੌਕੜੀ ਦੰਦੀ ਆ ਤੇ ਘੋੜੀ ਦੁਬਾਰਾ ਮੇਟ ਹੋਈ ਹੋਈ ਆ। ਆਪਾਂ ਵੀਡੀਓ ਦੇ ਸ਼ੁਰੂ ਵਿੱਚ ਹੀ ਪਹਿਲਾਂ ਦੱਸ ਦਿੰਨੇ ਆ ਵੀ ਦੋਸਤੋ, ਜੋੜਾ ਹੀ ਵਿਕਾਊ ਆ, ਘੋੜੀ ਦੁਬਾਰਾ ਮੇਟ ਹੋਈ ਹੋਈ ਆ, ਤੇ ਜੇ ਕੋਈ ਇਕੱਲਾ ਬੱਚਾ ਲੈਣਾ ਚਾਹੁੰਦਾ ਹੋਵੇ ਤਾਂ ਬੱਚਾ ਵੀ ਮਿਲ ਜੂ। ਤੇ ਬੱਚਾ ਦੇਖੋ ਕੱਦ ਕਿੰਨਾ ਕਰੂ, ਹਜੇ ਸਾਢੇ ਤਿੰਨ ਮਹੀਨਿਆਂ ਦਾ ਹੋਇਆ ਬੱਚਾ, ਦੇਖਣ ਨੂੰ ਆਇਆ ਜਿਵੇਂ ਸੱਤ ਅੱਠ ਮਹੀਨਿਆਂ ਦਾ। ਡਾਇਮੰਡ ਦੀ ਖਾਸੀਅਤ ਹੀ ਇਹ ਆ, ਕੰਨ ਕੰਡੀਸ਼ਨ, ਬੱਚੇ ਦੇ ਸਿਵਕੇ ਦਾ ਦਾਣਾ ਨਹੀਂ, ਜਮਾਂ ਵੀ ਪੂਰਾ ਐਨ ਸਪੌਟਲੈਸ ਆ। ਤੇ ਗੱਲ ਦੂਜੀ, ਘੋੜੀ ਸਵਾਰੀ ਸੂਰੀ ਦੀ ਪਾਸ ਆ, ਚਾਹੇ ਬੱਚੇ ਬੈਠੇ ਫਿਰਨ। ਘੋੜੀ ਦੀ ਉਮਰ ਪੰਜ ਸਾਲ, ਵੀਹ ਬਾਈ ਦਿਨ ਮੇਟ ਹੋਈ ਨੂੰ ਦੁਬਾਰਾ ਹੋਇਆ, ਉਨਾਹਠ ਪਲੱਸ ਹਾਈਟ ਆ ਘੋੜੀ ਦੀ। ਵਾਲ ਭੌਰੀਆਂ ਦੋਨੇ ਸਾਫ ਦੇਖੋ, ਨਿੱਕਾ ਜਿਹਾ ਬੱਚਾ ਹੀ ਘੋੜੀ ਨੂੰ ਲਈ ਫਿਰਦਾ, ਸਾਊ ਠੰਡੀ ਇੰਨੀ ਆ। ਬਾਕੀ ਚਾਲ ਚੂਲ ਪੂਰੀ ਚੰਗੀ ਆ ਤੇ ਮੇਨ ਗੱਲ ਆ ਸਾਊ ਠੰਡੇ ਆ। ਬੱਚੇ ਦੇ ਬੱਚਾ ਵੀ ਪੂਰੀ ਤਰ੍ਹਾਂ ਵਾਲ ਭੌਰੀਆਂ ਸਾਫ ਆ, ਮੱਥੇ ਸਿੰਗਲ ਭੌਰੀ ਆ ਦੋਸਤੋ, ਛਿੱਟਾ ਹੈ ਨਹੀਂ, ਡੇਮਨ ਲੱਗੀ ਹੋਈ ਆ। ਪਹਿਲਾਂ ਤੁਸੀਂ ਚੈੱਕ ਕਰੋ, ਕਮੈਂਟਾਂ 'ਚ ਜ਼ਰੂਰ ਦੱਸੋ ਬੱਚਾ ਕਿਵੇਂ ਦਾ, ਚੰਗਾ ਬਣੂ, ਕੰਪੀਟੀਸ਼ਨ ਜਿੱਤੂ ਬਾਈ, ਬੱਚਾ ਸਾਂਭਣ ਵਾਲਾ ਬੰਦਾ ਬਣੇ।
ਆਹ ਚੀਜ਼ ਆਪਾਂ ਗਾਰੰਟੀ ਨਾਲ ਕਹਿੰਦੇ ਆ ਵੀ ਸੰਭਾਲ ਵਾਲੇ ਪੱਖੋਂ ਨਾ ਕੋਈ ਕਮੀ ਰਹਿ ਜੇ, ਨਹੀਂ ਤਾਂ ਬੱਚਾ ਸੋ ਕੁਆਲਿਟੀ ਦਾ ਤੁਸੀਂ ਦੇਖ ਸਕਦੇ ਆ। ਕੁੰਡੀ ਵਾਲਾ ਕੰਨ ਆ, ਨਾ ਕੋਈ ਓਵਰਲੈਪ ਨਹੀਂ, ਫੇਸ ਫੂਸ ਪ੍ਰੋਫਾਈਲ ਕਿੰਨੀ ਚੰਗੀ ਆ, ਗਰਦਨ ਦੇ ਕੱਟ ਪੁਆਇੰਟ, ਹਿੱਕ ਪੁੱਠਾ ਤੇ ਬਾਕੀ ਮਾਲਕਾਂ ਦੀ ਸੰਭਾਲ ਵੀ ਬਹੁਤ ਆ। ਨਹੀਂ ਤਾਂ ਸਾਢੇ ਤਿੰਨ ਮਹੀਨਿਆਂ ਦਾ ਬੱਚਾ ਤਾਂ ਯਾਰ ਉਹੀ ਰੁਲਿਆ ਜਿਹਾ ਹੀ ਰਹਿ ਜਾਂਦਾ ਤੇ ਘੋੜਾ ਹੀ ਬਣਾਇਆ ਪਿਆ ਇੱਕ ਹਿਸਾਬ ਦਾ। ਤੇ ਆਹ ਇੰਨੀ ਚੀਜ਼ ਆ, ਜੇ ਨਾ ਵੀ ਸੇਲ ਹੋਇਆ ਤਾਂ ਸਾਲ ਡੇਢ ਸਾਲ ਤਾਈਂ ਆਹ ਘੋੜਾ ਵੀ ਬਣ ਜੂ, ਜਿਹੜੇ ਹਿਸਾਬ ਨਾਲ ਸੰਭਾਲ। ਕਿਉਂ ਬੱਚਾ ਕੱਦ ਕੁੱਦ ਬਹੁਤ ਚੰਗਾ ਕੱਢੀ ਦਾ ਜਾ ਰਿਹਾ ਤੇ ਨਖਰਾ ਨੁਖਰਾ ਦਾ ਪੂਰਾ ਇਹ ਦੇਖੋ ਦਿਖਾਉਂਦਾ ਨਾ ਆਪਦੇ ਆਪ ਨੂੰ ਵੀ ਕੀ ਚੀਜ਼ ਆ ਮੈਂ। ਬਾਕੀ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ ਬੱਚਾ ਤੁਹਾਨੂੰ। ਜੋੜਾ ਫੋਰ ਸੇਲ ਆ ਦੋਸਤੋ, ਘੋੜੀ ਦੁਬਾਰਾ ਵੀਹ ਬਾਈ ਦਿਨਾਂ ਦੀ ਮਿਲੀ ਹੈ, ਉਨਾਹਠ ਪਲੱਸ ਹਾਈਟ ਆ, ਬਾਲ ਭੋਰੀਆਂ ਸਾਫ ਆ, ਵਛੇਰਾ ਸਾਢੇ ਤਿੰਨ ਮਹੀਨੇ ਉਮਰ ਆ। ਤੇ ਜੇ ਇਕੱਲਾ ਬੱਚਾ ਲੈਣ ਦੇ ਚਾਹਵਾਨ ਤੁਸੀਂ ਬੱਚਾ ਵੀ ਲੈ ਸਕਦੇ ਆ, ਪੂਰਾ ਚੰਗਾ ਆਪਾਂ ਓਵਰਆਲ ਕਹਿ ਸਕਦੇ ਆ। ਜਗਰਾਉਂ ਖੜਾ ਦੋਸਤੋ, ਜਗਰਾਉਂ ਸ਼ਹਿਰ 'ਚ, ਤੇ ਆਹ ਨੰਬਰ ਚੱਲ ਪਏ, ਨੰਬਰਾਂ 'ਤੇ ਰੇਟ ਪਤਾ ਲੈ ਲਿਓ ਤੇ ਐਡਰੈਸ ਤੁਹਾਨੂੰ ਦੇ ਦਾਂਗੇ, ਜਾ ਕੇ ਤੁਸੀਂ ਦੇਖ ਸਕਦੇ।